Sarbjit sangrurvi ਦਾ ਗੀਤ। ਤੂੰ ਕੁੜੀ ਸੋਹਣੀ ਏ, ਤੂੰ ਕੁੜੀ ਸੋਹਣੀ ਏ, ਨੀ ਰੂਪ ਤੇਰਾ ਚੰਦ ਵਰਗਾ, ਨੀ ਰੂਪ ਤੇਰਾ ਚੰਦ ਵਰਗਾ, ਤੂੰ ਮਨ ਮੋਹਣੀ ਏ। ਤੂੰ ਕੁੜੀ ਸੋਹਣੀ ਏ, ਤੂੰ ਕੁੜੀ ਸੋਹਣੀ ਏ। ਤੂੰ ਮੁੰਡਾ ਅਵਾਰਾ ਏ, ਤੂੰ ਮੁੰਡਾ ਅਵਾਰਾ ਏ, ਮੇਰੇ ਪਿੱਛੇ ਗੇੜੇ ਮਾਰਦਾ, ਮੇਰੇ ਪਿੱਛੇ ਗੇੜੇ ਮਾਰਦਾ, ਪੈਣਾ ਥੱਪੜ ਕਰਾਰਾ ਏ। ਤੂੰ ਮੁੰਡਾ ਅਵਾਰਾ ਏ, ਤੂੰ ਮੁੰਡਾ ਅਵਾਰਾ ਏ, ਤੂੰ ਕੁੜੀ ਸੋਹਣੀ ਏ, ਤੂੰ ਮੁੰਡਾ ਅਵਾਰਾ ਏ। ਤੂੰ ਬੋਲ ਨਾ ਕੌੜਾ ਨੀ, ਤੂੰ ਬੋਲ ਨਾ ਕੌੜਾ ਨੀ, ਤੂੰ ਬੋਲ ਨਾ ਕੌੜਾ ਨੀ, ਹੋਰ ਪਾਸੇ ਤੁਰ ਜਾਣਾ।